ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਅਤੇ ਆਖਰੀ ਮਹਾਰਾਜਾ ਦਲੀਪ ਸਿੰਘ ਦੇ ਦੋਨੋਂ ਪੁੱਤਰਾਂ ਰਾਜਕੁਮਾਰ ਵਿਕਟਰ ਐਲਬਰਟ ਜੈ ਦਲੀਪ ਸਿੰਘ ਅਤੇ ਰਾਜਕੁਮਾਰ ਫਰੈਡਰਿਕ ਵਿਕਟਰ ਦਲੀਪ ਸਿੰਘ ਦੀ ਜ਼ਿੰਦਗੀ ਬਾਰੇ ਬਹੁਤ ਘੱਟ ਲੋਕ ਹੀ ਜਾਣਦੇ ਹਨ। ਦੋਹਾਂ ਰਾਜਕੁਮਾਰਾਂ ਦੀ ਸ਼ੁਰੂਆਤੀ ਜ਼ਿੰਦਗੀ ਕਾਫੀ ਐਸ਼ੋ ਆਰਾਮ ਵਿੱਚ ਬਤੀਤ ਹੋਈ, ਪਰੰਤੂ ਰਾਜਕੁਮਾਰ ਵਿਕਟਰ ਦਾ ਅੰਤ ਕਾਫੀ ਦਰਦਨਾਕ ਰਿਹਾ। ਰਾਜਕੁਮਾਰ ਵਿਕਟਰ ਐਲਬਰਟ ਦੀ ਸਾਰੀ ਜ਼ਿੰਦਗੀ ਹੀ ਵਿਵਾਦਾਂ ਵਿੱਚ ਘਿਰੀ ਰਹੀ। ਆਪਣੇ ਆਖਰੀ ਸਮੇਂ ਉਹ ਨਾ ਕੇਵਲ ਪੂਰੀ ਤਰ੍ਹਾਂ ਕੰਗਾਲ ਹੋ ਗਿਆ ਸੀ, ਬਲਕਿ ਉਸ ਉੱਤੇ ਲੱਖਾਂ ਡਾਲਰਾਂ ਦਾ ਕਰਜ਼ ਵੀ ਚੜ੍ਹ ਚੁੱਕਿਆ ਸੀ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਆਖਰੀ ਸਿੱਖ ਰਾਜਕੁਮਾਰਾਂ ਵਿੱਚੋਂ ਇੱਕ ਵਿਕਟਰ ਐਲਬਰਟ ਜੈ ਦਲੀਪ ਸਿੰਘ ਦੀ ਜ਼ਿੰਦਗੀ ਅਤੇ ਉਸ ਦੇ ਕੰਗਾਲ ਹੋਣ ਦੀ ਪੂਰੀ ਕਹਾਣੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਆਖਰੀ ਸਿੱਖ ਮਹਾਰਾਜਾ ਦਲੀਪ ਸਿੰਘ ਦੇ ਦੋਹਾਂ ਵਿਆਹਾਂ ਵਿੱਚੋਂ ਛੇ ਬੱਚੇ ਪੈਦਾ ਹੋਏ ਸਨ, ਜਿਨ੍ਹਾਂ ਵਿੱਚੋਂ ਉਹਨਾਂ ਦੇ ਦੋ ਲੜਕੇ ਰਾਜਕੁਮਾਰ ਵਿਕਟਰ ਐਲਬਰਟ ਦਲੀਪ ਸਿੰਘ ਅਤੇ ਫਰੈਡਰਿਕ ਦਲੀਪ ਸਿੰਘ ਸਨ। ਇੱਕ ਹੋਰ ਰਾਜਕੁਮਾਰ ਐਡਵਰਡ ਦੀ ਮੌਤ ਬਿਮਾਰੀ ਕਾਰਨ ਤੇਰਾਂ ਸਾਲ ਦੀ ਉਮਰ ਵਿੱਚ ਹੀ ਹੋ ਗਈ ਸੀ। ਰਾਜਕੁਮਾਰ ਵਿਕਟਰ ਐਲਬਰਟ ਮਹਾਰਾਜਾ ਦਲੀਪ ਸਿੰਘ ਦਾ ਵੱਡਾ ਪੁੱਤਰ ਸੀ, ਜਿਸ ਦਾ ਜਨਮ ਦਸ ਜੁਲਾਈ ਅਠਾਰਾਂ ਸੌ ਛਿਆਹਠ ਨੂੰ ਹੋਇਆ। ਰਾਜਕੁਮਾਰ ਵਿਕਟਰ ਨੇ ਆਪਣੀ ਸਿੱਖਿਆ ਈਟਨ ਸਕੂਲ ਅਤੇ ਟ੍ਰਿਨਿਟੀ ਕਾਲਜ ਕੈਂਬਰਿਜ ਤੋਂ ਹਾਸਲ ਕੀਤੀ। ਇੱਥੇ ਹੀ ਉਸ ਦੀ ਮੁਲਾਕਾਤ ਇੱਕ ਬ੍ਰਿਟਿਸ਼ ਮਹਿਲਾ ਐਨੀ ਬਲੈਂਚ ਕੋਵੈਂਟਰੀ ਨਾਲ ਹੋਈ, ਜਿਸ ਨਾਲ ਬਾਅਦ ਵਿੱਚ ਉਸਨੇ ਵਿਆਹ ਕਰਵਾ ਲਿਆ। ਅਠਾਰਾਂ ਸੌ ਸਤਾਸੀ ਈਸਵੀ ਵਿੱਚ ਰਾਜਕੁਮਾਰ ਵਿਕਟਰ ਨੇ ਰਾਇਲ ਮਿਲਟਰੀ ਅਕੈਡਮੀ ਸੇਂਟ ਹਾਰਟ ਵਿੱਚ ਦਾਖਲਾ ਲਿਆ, ਜਿਸ ਤੋਂ ਬਾਅਦ ਉਸ ਨੂੰ ਵਿਸ਼ੇਸ਼ ਕੈਡਟਸ਼ਿਪ ਮਿਲ ਗਈ। ਬਾਅਦ ਵਿੱਚ ਰਾਜਕੁਮਾਰ ਨੂੰ ਰਾਇਲ ਡਰੈਗਨ ਆਰਮੀ ਵਿੱਚ ਲੈਫਟੀਨੈਂਟ ਨਿਯੁਕਤ ਕੀਤਾ ਗਿਆ। ਰਾਜਕੁਮਾਰ ਵਿਕਟਰ ਅਠਾਰਾਂ ਸੌ ਉਨਾਨਵੇਂ ਈਸਵੀ ਵਿੱਚ ਹੈਲੀਫੇਲ ਨੋਵਾ ਸਕੋਟੀਆ ਵਿੱਚ ਤੈਨਾਤ ਹੋਇਆ ਅਤੇ ਬ੍ਰਿਟਿਸ਼ ਸੈਨਾ ਦੇ ਕਮਾਂਡਰ ਸਰ ਜੌਨ ਰੌਸ ਦੇ ਸਟਾਫ ਦਾ ਮੈਂਬਰ ਰਿਹਾ। ਅਠਾਰਾਂ ਸੌ ਅਠਾਨਵੇਂ ਈਸਵੀ ਤੱਕ ਰਾਜਕੁਮਾਰ ਵਿਕਟਰ ਬ੍ਰਿਟਿਸ਼ ਫੌਜ ਦਾ ਹਿੱਸਾ ਰਿਹਾ ਤੇ ਬਾਅਦ ਵਿੱਚ ਉਸਨੇ ਅਸਤੀਫਾ ਦੇ ਦਿੱਤਾ। ਇਸੇ ਦੌਰਾਨ ਹੀ ਉਸ ਦਾ ਵਿਆਹ ਲੇਡੀ ਐਨੀ ਬਲੈਂਚ ਕੋਵੈਂਟਰੀ ਨਾਲ ਹੋਇਆ। ਇਸ ਵਿਆਹ ਨੇ ਪੂਰੇ ਇੰਗਲੈਂਡ ਵਿੱਚ ਸਨਸਨੀ ਫੈਲਾ ਦਿੱਤੀ ਸੀ, ਕਿਉਂਕਿ ਇਹ ਪਹਿਲੀ ਵਾਰ ਹੋਇਆ ਸੀ ਕਿ ਕਿਸੇ ਭਾਰਤੀ ਰਾਜਕੁਮਾਰ ਨੇ ਇੱਕ ਅੰਗਰੇਜ਼ੀ ਕੁਲੀਨ ਸਮਾਜ ਦੀ ਗੋਰੀ ਨਾਲ ਵਿਆਹ ਕਰਵਾਇਆ ਸੀ। ਇਸ ਵਿਆਹ ਵਿੱਚ ਜਾਰਜ ਸੱਤਵੇਂ ਨੇ ਅਹਿਮ ਭੂਮਿਕਾ ਨਿਭਾਈ ਅਤੇ ਮਹਾਰਾਣੀ ਵਿਕਟੋਰੀਆ ਵੀ ਇਸ ਵਿਆਹ ਵਿੱਚ ਮੁੱਖ ਤੌਰ ਤੇ ਸ਼ਾਮਲ ਰਹੀ। ਵੈਸੇ ਤਾਂ ਸ਼ੁਰੂ ਤੋਂ ਹੀ ਅੰਗਰੇਜ਼ਾਂ ਨੇ ਰਾਜਕੁਮਾਰ ਵਿਕਟਰ ਨੂੰ ਆਪਣੀਆਂ ਨਜ਼ਰਾਂ ਹੇਠ ਰੱਖਿਆ ਹੋਇਆ ਸੀ, ਪਰੰਤੂ ਇਸ ਵਿਆਹ ਤੋਂ ਬਾਅਦ ਰਾਜਕੁਮਾਰ ਵਿਕਟਰ ਪੂਰੀ ਤਰ੍ਹਾਂ ਅੰਗਰੇਜ਼ਾਂ ਦੇ ਕਬਜ਼ੇ ਵਿੱਚ ਹੋ ਗਿਆ। ਅਸਲ ਵਿੱਚ ਇਹ ਵਿਆਹ ਮਹਾਰਾਣੀ ਵਿਕਟੋਰੀਆ ਦੀ ਦੇਖਰੇਖ ਥੱਲੇ ਹੀ ਹੋਇਆ ਸੀ, ਜਿਸ ਕਾਰਨ ਰਾਜਕੁਮਾਰ ਵਿਕਟਰ ਦੀ ਪਤਨੀ ਐਨੀ ਮਹਾਰਾਣੀ ਵਿਕਟੋਰੀਆ ਦੇ ਪੂਰੇ ਪ੍ਰਭਾਵ ਥੱਲੇ ਰਹੀ। ਇਸੇ ਕਾਰਨ ਹੀ ਰਾਜਕੁਮਾਰ ਵਿਕਟਰ ਵੀ ਇੱਕ ਤਰ੍ਹਾਂ ਅੰਗਰੇਜ਼ਾਂ ਦੀ ਮੁੱਠੀ ਵਿੱਚ ਰਿਹਾ। ਇਸ ਤੋਂ ਬਾਅਦ ਰਾਜਕੁਮਾਰ ਵਿਕਟਰ ਦੀ ਜ਼ਿੰਦਗੀ ਨੇ ਨਵਾਂ ਮੋੜ ਲਿਆ ਅਤੇ ਉਹ ਜਲਦੀ ਹੀ ਸ਼ਰਾਬ ਅਤੇ ਜੂਏ ਦੀ ਦਲਦਲ ਵਿੱਚ ਫਸ ਗਿਆ। ਵੀਹਵੀਂ ਸਦੀ ਦੇ ਸ਼ੁਰੂਆਤੀ ਸਾਲਾਂ ਵਿੱਚ ਰਾਜਕੁਮਾਰ ਵਿਕਟਰ ਦੀ ਹਾਲਤ ਬੇਹੱਦ ਖਰਾਬ ਹੋ ਗਈ ਅਤੇ ਉਹ ਪਾਈ ਪਾਈ ਦਾ ਮੁਹਤਾਜ ਹੋ ਗਿਆ। ਉਸ ਸਮੇਂ ਰਾਜਕੁਮਾਰ ਵਿਕਟਰ ਦਾ ਸਾਲਾਨਾ ਭੱਤਾ ਪੈਂਤੀ ਹਜ਼ਾਰ ਪਾਉਂਡ ਸੀ, ਪਰੰਤੂ ਉਸ ਉੱਤੇ ਚਾਰ ਲੱਖ ਇਕਹੱਤਰ ਹਜ਼ਾਰ ਛੇ ਸੌ ਪਾਉਂਡ ਦਾ ਕਰਜ਼ਾ ਚੜ੍ਹ ਚੁੱਕਿਆ ਸੀ। ਲੈਣਦਾਰਾਂ ਨੇ ਰਾਜਕੁਮਾਰ ਵਿਕਟਰ ਦੇ ਖਿਲਾਫ ਅਦਾਲਤ ਵਿੱਚ ਕੇਸ ਦਾਇਰ ਕਰ ਦਿੱਤੇ। ਚਾਰ ਸਤੰਬਰ ਉੱਨੀ ਸੌ ਦੋ ਨੂੰ ਬ੍ਰਿਟੇਨ ਦੀ ਅਦਾਲਤ ਨੇ ਰਾਜਕੁਮਾਰ ਵਿਕਟਰ ਨੂੰ ਦੀਵਾਲੀਆ ਐਲਾਨ ਦਿੱਤਾ ਅਤੇ ਉਸ ਦੇ ਲੈਣਦਾਰਾਂ ਵਿੱਚ ਖਲਬਲੀ ਮਚ ਗਈ। ਦੱਸਿਆ ਜਾਂਦਾ ਹੈ ਕਿ ਰਾਜਕੁਮਾਰ ਵਿਕਟਰ ਦੇ ਦੀਵਾਲੀਆ ਹੋਣ ਵਿੱਚ ਉਸ ਦਾ ਮਾੜਾ ਨਿਵੇਸ਼, ਸ਼ਰਾਬ ਅਤੇ ਜੂਏ ਦਾ ਵੱਡਾ ਹੱਥ ਰਿਹਾ। ਇਹੀ ਨਹੀਂ, ਰਾਜਕੁਮਾਰ ਵਿਕਟਰ ਨੂੰ ਘੋੜਿਆਂ ਦੀ ਦੌੜ ਅਤੇ ਵੱਡੇ ਹੋਟਲਾਂ ਵਿੱਚ ਪਾਰਟੀਆਂ ਕਰਨ ਦਾ ਸ਼ੌਕ ਵੀ ਸੀ, ਜਿਸ ਵਿੱਚ ਉਸਨੇ ਪਾਣੀ ਵਾਂਗ ਪੈਸਾ ਵਹਾਇਆ। ਰਾਜਕੁਮਾਰ ਵਿਕਟਰ ਦਾ ਆਖਰੀ ਸਮਾਂ ਬੇਹੱਦ ਮਾੜਾ ਰਿਹਾ ਅਤੇ ਆਖਰ ਤੱਕ ਉਹ ਪੈਸਿਆਂ ਦੀ ਕਮੀ ਨਾਲ ਜੂਝਦਾ ਰਿਹਾ। ਇਤਿਹਾਸਕਾਰਾਂ ਦੀ ਮੰਨੀਏ ਤੇ ਮਹਾਰਾਣੀ ਵਿਕਟੋਰੀਆ ਨੇ ਰਾਜਕੁਮਾਰ ਵਿਕਟਰ ਨੂੰ ਆਪਣਾ ਪੋਤਰਾ ਮੰਨਿਆ ਹੋਇਆ ਸੀ ਅਤੇ ਉਸ ਨੂੰ ਸ਼ਾਹੀ ਘਰਾਣੇ ਨੂੰ ਮਿਲਣ ਵਾਲੀਆਂ ਸਾਰੀਆਂ ਸਹੂਲਤਾਂ ਦਿੱਤੀਆਂ ਹੋਈਆਂ ਸਨ। ਇਹਨਾਂ ਸਹੂਲਤਾਂ ਨੇ ਹੀ ਰਾਜਕੁਮਾਰ ਵਿਕਟਰ ਨੂੰ ਐਸ਼ਪ੍ਰਸਤੀ ਨਾਲ ਜੋੜ ਦਿੱਤਾ, ਜਿਸ ਵਿੱਚੋਂ ਉਹ ਆਖਰੀ ਸਮੇਂ ਤੱਕ ਨਹੀਂ ਨਿਕਲ ਸਕਿਆ। ਅਸਲ ਵਿੱਚ ਆਖਰੀ ਸਿੱਖ ਮਹਾਰਾਜਾ ਦਲੀਪ ਸਿੰਘ ਦੀ ਮੌਤ ਤੋਂ ਬਾਅਦ ਰਾਜਕੁਮਾਰ ਵਿਕਟਰ ਨੂੰ ਪੰਜਾਬ ਦੇ ਸ਼ਾਹੀ ਘਰਾਣੇ ਦਾ ਮੁਖੀ ਐਲਾਨ ਦਿੱਤਾ ਗਿਆ ਸੀ।
ਕਈ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਮਹਾਰਾਣੀ ਵਿਕਟੋਰੀਆ ਨੂੰ ਡਰ ਸੀ ਕਿ ਜੇਕਰ ਰਾਜਕੁਮਾਰ ਵਿਕਟਰ ਨੂੰ ਆਪਣੀ ਦੇਖਰੇਖ ਵਿੱਚ ਨਾ ਰੱਖਿਆ ਗਿਆ ਤਾਂ ਉਹ ਅੰਗਰੇਜ਼ ਹਕੂਮਤ ਦੇ ਖਿਲਾਫ ਬਗਾਵਤ ਕਰ ਸਕਦਾ ਹੈ। ਅੰਗਰੇਜ਼ਾਂ ਦਾ ਮੰਨਣਾ ਸੀ ਕਿ ਰਾਜਕੁਮਾਰ ਵਿਕਟਰ ਨੂੰ ਸਾਰੀਆਂ ਸ਼ਾਹੀ ਸੁੱਖ ਸਹੂਲਤਾਂ ਦਿੱਤੀਆਂ ਜਾਣ ਤਾਂ ਜੋ ਉਹ ਕਦੇ ਵੀ ਆਪਣੇ ਪੁਰਖਿਆਂ ਦੇ ਰਾਜ ਭਾਗ ਬਾਰੇ ਸੋਚ ਹੀ ਨਾ ਸਕੇ। ਇਸੇ ਕਾਰਨ ਹੀ ਰਾਜਕੁਮਾਰ ਵਿਕਟਰ ਨੂੰ ਸ਼ਰਾਬ, ਜੂਏ ਅਤੇ ਐਸ਼ ਪ੍ਰਸਤੀ ਦੀ ਜ਼ਿੰਦਗੀ ਵਿੱਚ ਮਸਰੂਫ ਰੱਖਿਆ ਗਿਆ ਅਤੇ ਹੌਲੀ-ਹੌਲੀ ਉਹ ਇਸ ਸਭ ਦਾ ਆਦੀ ਹੋ ਗਿਆ। ਦੂਜੇ ਪਾਸੇ ਅੰਗਰੇਜ਼ ਇਹ ਵੀ ਚਾਹੁੰਦੇ ਸਨ ਕਿ ਸਿੱਖ ਰਾਜ ਦਾ ਕੋਈ ਵੀ ਵਾਰਸ ਕਦੇ ਵੀ ਪੈਦਾ ਨਾ ਹੋਵੇ। ਇਸ ਕਾਰਨ ਅੰਗਰੇਜ਼ਾਂ ਨੇ ਇਸ ਜੋੜੇ ਨੂੰ ਬੱਚਾ ਪੈਦਾ ਨਾ ਕਰਨ ਦੀਆਂ ਵੀ ਸਖਤ ਹਦਾਇਤਾਂ ਦਿੱਤੀਆਂ ਹੋਈਆਂ ਸਨ। ਸਿੱਖ ਰਾਜ ਦਾ ਕੋਈ ਵਾਰਸ ਪੈਦਾ ਨਾ ਹੋਣ ਦੇਣ ਦੀਆਂ ਯੋਜਨਾਵਾਂ ਦੇ ਤਹਿਤ ਹੀ ਰਾਜਕੁਮਾਰ ਵਿਕਟਰ ਨੂੰ ਸ਼ਰਾਬ, ਜੂਏ ਅਤੇ ਪਾਰਟੀਆਂ ਆਦਿ ਵਿੱਚ ਉਲਝਾ ਕੇ ਰੱਖਿਆ ਗਿਆ। ਆਖਰਕਾਰ ਸੱਤ ਜੂਨ ਉੱਨੀ ਸੌ ਅਠਾਰਾਂ ਈਸਵੀ ਨੂੰ ਰਾਜਕੁਮਾਰ ਵਿਕਟਰ ਦੀ ਇਕਵੰਜਾ ਸਾਲਾਂ ਦੀ ਉਮਰ ਵਿੱਚ ਮੌਤ ਹੋ ਗਈ। ਰਾਜਕੁਮਾਰ ਵਿਕਟਰ ਦੀ ਮ੍ਰਿਤਕ ਦੇਹ ਨੂੰ ਮੌਂਟੀ ਕਾਰਲੋ ਦੇ ਉੱਪਰ ਐਂਗਲਿਕਨ ਕਬਰਿਸਤਾਨ ਵਿੱਚ ਦਫਨਾਇਆ ਗਿਆ। ਉਸ ਦੀ ਪਤਨੀ ਐਨੀ ਦੀ ਮੌਤ ਬਿਆਸੀ ਸਾਲਾਂ ਦੀ ਉਮਰ ਵਿੱਚ ਉੱਨੀ ਸੌ ਛਪੰਜਾ ਈਸਵੀ ਵਿੱਚ ਹੋਈ ਅਤੇ ਉਸ ਨੂੰ ਵੀ ਰਾਜਕੁਮਾਰੀ ਦੀ ਸਮਾਧੀ ਦੇ ਨਜ਼ਦੀਕ ਹੀ ਦਫਨ ਕੀਤਾ ਗਿਆ। ਆਪਣੀ ਸਾਰੀ ਉਮਰ ਇਹ ਜੋੜਾ ਔਲਾਦ ਦਾ ਸੁੱਖ ਨਹੀਂ ਵੇਖ ਸਕਿਆ। ਦੱਸਿਆ ਜਾਂਦਾ ਹੈ ਕਿ ਰਾਜਕੁਮਾਰ ਵਿਕਟਰ ਦੀ ਪਤਨੀ ਐਨੀ ਨੂੰ ਮਹਾਰਾਣੀ ਵਿਕਟੋਰੀਆ ਵੱਲੋਂ ਔਲਾਦ ਪੈਦਾ ਨਾ ਕਰਨ ਦੀ ਸਖਤ ਤਾੜਨਾ ਕੀਤੀ ਹੋਈ ਸੀ, ਜਿਸ ਕਾਰਨ ਇਹ ਜੋੜਾ ਬੇਔਲਾਦ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਬਾਅਦ ਵਿੱਚ ਰਾਜਕੁਮਾਰ ਵਿਕਟਰ ਦਾ ਮਹਿਲ ਵੀ ਨਿਲਾਮ ਕਰ ਦਿੱਤਾ ਗਿਆ। ਇਹ ਮਹਿਲ ਅਠਾਰਾਂ ਸੌ ਅਠਾਹਠ ਈਸਵੀ ਵਿੱਚ ਬਣਾਇਆ ਗਿਆ ਸੀ, ਜਿਸ ਨੂੰ ਬਾਅਦ ਵਿੱਚ ਇੱਕ ਪੁਆਇੰਟ ਪਚਵੰਜਾ ਕਰੋੜ ਪਾਉਂਡ ਵਿੱਚ ਵੇਚਿਆ ਗਿਆ। ਕਿਸੇ ਸਮੇਂ ਜਿਸ ਦੇ ਪੁਰਖਿਆਂ ਦੇ ਰਾਜ ਭਾਗ ਦੀ ਤੂਤੀ ਪੂਰੀ ਦੁਨੀਆ ਵਿੱਚ ਬੋਲਦੀ ਸੀ, ਉਸੇ ਰਾਜ ਦਾ ਇਹ ਰਾਜਕੁਮਾਰ ਵਿਕਟਰ ਐਲਬਰਟ ਜੈ ਦਲੀਪ ਸਿੰਘ ਕੰਗਾਲੀ ਅਤੇ ਬਦਹਾਲੀ ਨਾਲ ਜੂਝਦਾ ਹੋਇਆ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਸ ਤਰ੍ਹਾਂ ਅੰਗਰੇਜ਼ਾਂ ਵੱਲੋਂ ਘੜੀਆਂ ਗਈਆਂ ਇਹਨਾਂ ਸਾਜ਼ਿਸ਼ਾਂ ਨੇ ਹੀ ਸਿੱਖ ਰਾਜ ਦੇ ਵਾਰਸਾਂ ਨੂੰ ਇੱਕ ਇੱਕ ਕਰਕੇ ਖਤਮ ਕਰ ਦਿੱਤਾ।